ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਵਿਕਰਮਜੀਤ ਸੰਧੂ YouTube channel Sandhu mini mart ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਗਿਫਟ ਲੈ ਕੇ ਆਏ ਹਾਂ ਜੀ। ਇਹ ਗੱਡੀ ਗਿਫਟ ਹੀ ਹੈਗੀ ਜੀ। 2010 ਮਾਡਲ ਹੈ, 11 ਦੀ ਇਹਦੀ ਕਾਪੀ ਹੈ ਜੀ, ਹਰਿਆਣਾ ਨੰਬਰ ਗੱਡੀ ਹੈ, ਪੂਰੀ ਜੈਨੂਅਨ, ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ। ਗੱਡੀ ਤੁਹਾਨੂੰ ਵਿਖਾਵਾਂਗੇ, ਗੱਡੀ ਦੇਖ ਕੇ ਤੁਹਾਨੂੰ ਜ਼ਰੂਰ ਪਸੰਦ ਆਊਗੀ। ਵਾਈਟ ਕਲਰ ਦੇ ਵਿੱਚ ਅਲਟੋ LX, ਹਾਂਜੀ, ਅਲਟੋ LX, ਹਾਂਜੀ, 2009, 2010 ਮਾਡਲ, 11 ਦੀ ਕਾਪੀ, ਹਾਂਜੀ, ਤੇ ਗੱਡੀ ਸੈਕੰਡ ਓਨਰ ਹੈ ਜੀ ਤੇ ਟੋਟਲੀ 77,000 ਕਿਲੋਮੀਟਰ ਚੱਲੀ ਹੋਈ ਹੈ। ਘਰੇਲੂ ਬਹੁਤ ਹੀ ਘੱਟ ਚਲਾਈ ਹੋਈ, ਸਾਂਭੀ ਹੋਈ ਗੱਡੀ ਹੈ ਜੀ। ਕਿਤੋਂ ਵੀ ਤੁਹਾਨੂੰ 1 ਇੰਚ ਦਾ ਕੰਮ ਕਰਾਉਣ ਦੀ ਲੋੜ ਨਹੀਂ। ਸੋ ਗੱਡੀ ਵੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਇੱਕ ਗੁਜ਼ਾਰਿਸ਼ ਹੋਰ ਕਰਦੇ ਹਾਂ ਕਿ ਜੇ ਤੁਹਾਡੇ ਕੋਲੇ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਸਾਧਨ ਵਿਕਾਊ ਹੈ ਤੇ ਕੋਈ ਵੀ ਸਾਧਨ ਵਿਕਾਊ ਹੈ, ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡਵਰਟਾਈਜ਼ਮੈਂਟ ਕਰਵਾਉਣੀ ਆ ਤਾਂ ਇਹ ਸੇਵਾ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਨਿਭਾਉਂਦੇ ਹਾਂ। ਹਾਂਜੀ, ਤੁਸੀਂ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ 9041734061, ਤੁਸੀਂ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਦੇ ਕਿਸੇ ਵੀ ਸਾਧਨ ਦੀ, ਕਿਸੇ ਵੀ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਹਾਂਜੀ, ਸੋ ਆਜੋ ਆਪਾਂ ਪਹਿਲਾਂ ਗੱਡੀ ਵੇਖਦੇ ਹਾਂ ਤੇ ਫਿਰ ਜਾਣਦੇ ਹਾਂ ਕਿ ਗੱਡੀ ਕਿੱਥੇ ਖੜੀ ਹੈ ਤੇ ਕਿਵੇਂ ਤੁਹਾਨੂੰ ਮਿਲੂਗੀ। ਉਮੀਦ ਕਰਦਾ ਗੱਡੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਜੇ ਪਸੰਦ ਆ ਗਈ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਕਾਲ ਕਰਕੇ ਕੰਟੈਕਟ ਕਰ ਸਕਦੇ ਹੋ। ਗੱਡੀ ਦੀ ਹੋਰ ਵੀ ਜਾਣਕਾਰੀ ਆ ਕੇ ਦੇਖ ਸਕਦੇ ਹੋ, ਕੁਝ ਵੀ ਫੋਟੋਆਂ ਵਗੈਰਾ, ਵੀਡੀਓ ਵਗੈਰਾ ਮੰਗਾ ਸਕਦੇ ਹੋ। ਹਾਂਜੀ, ਤਾਂ ਆਜੋ ਆਪਾਂ ਪਹਿਲਾਂ ਗੱਡੀ ਵੇਖਦੇ ਹਾਂ, ਫਿਰ ਆਪਾਂ ਬਾਕੀ ਦੀਆਂ ਗੱਲਾਂ ਕਰਦੇ ਹਾਂ।
ਹਾਂਜੀ ਦੋਸਤੋ, ਇਹ ਸੀ 2010 ਮਾਡਲ, 11 ਦੀ ਕਾਪੀ, HR number, Alto LX, ਬਹੁਤ ਹੀ ਸੋਹਣੀ ਸਾਂਭੀ ਹੋਈ ਗੱਡੀ। ਸੀਟਾਂ ਵਗੈਰਾ ਜੋ ਵੀ ਗੱਡੀ ਦਾ, ਯਾਨੀ ਕਿ ਕਿਤੋਂ ਵੀ ਗੱਡੀ ਇਹ ਜਿਹੜੀ ਐਕਸੀਡੈਂਟ ਵਗੈਰਾ ਨਹੀਂ ਹੈ, ਬਿਲਕੁਲ ਓਰੀਜਨਲ ਜੈਨੂਅਨ ਚੱਲੀ ਹੋਈ ਗੱਡੀ ਹੈ, ਘਰੇਲੂ ਸਾਂਭੀ ਹੋਈ। ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਇਹ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਕੰਟੈਕਟ ਕਰਕੇ ਜਿਹੜਾ ਗੱਡੀ ਨੂੰ ਖਰੀਦ ਸਕਦੇ ਹੋ। ਤੇ ਗੱਡੀ ਖੜੀ ਹੈ ਜੀ ਖਨੌਰੀ। ਹਾਂਜੀ, ਖਨੌਰੀ ਗੱਡੀ ਖੜੀ ਹੈ ਜੀ, ਪਾਤੜਾਂ ਜਿਹੜਾ ਸੰਗਰੂਰ ਡਿਸਟ੍ਰਿਕਟ ਪੈਂਦਾ, ਪਾਤੜਾਂ ਤੋਂ ਜਿਹੜਾ ਦਿੱਲੀ ਵਾਲੇ ਰੋਡ ਤੇ ਖਨੌਰੀ ਪੈਂਦਾ ਜੀ, ਪਾਤੜਾਂ ਤੋਂ 14 ਕਿਲੋਮੀਟਰ ਅੱਗੇ, ਤਾਂ ਉੱਥੇ ਇਹ ਗੱਡੀ ਖੜੀ ਹੈ। ਜੇ ਤੁਸੀਂ ਵੇਖਣੀ ਹੈ ਤਾਂ ਤੁਸੀਂ ਕਾਲ ਕਰਕੇ ਵੇਖਣ ਆ ਸਕਦੇ ਹੋ। ਬਹੁਤ ਸੋਹਣੀ ਗੱਡੀ ਹੈ ਜੀ। ਤੇ ਗੱਡੀ ਦੀ ਜਿਹੜੀ ਕੀਮਤ ਹੈ, ਸਿਰਫ 1,30,000 ਰੁਪਏ ਦੀ ਜਿਹੜੀ ਗੱਡੀ ਦੀ ਡਿਮਾਂਡ ਹੈ ਜੀ। ਤੇ ਬਾਕੀ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਂਗੇ, ਲਾਈਕ ਕਰਕੇ ਆਉਂਗੇ, ਸਾਡੇ ਚੈਨਲ ਦੇ ਥਰੂ ਆਉਂਗੇ, ਤਾਂ ਇਸ ਗੱਡੀ ਦੇ ਵਿੱਚ ਤੁਹਾਨੂੰ ਹੋਰ ਵੀ ਰਿਆਇਤ ਦੇ ਦਿੱਤੀ ਜਾਊਗੀ। ਹਾਂਜੀ, ਬਹੁਤ ਸੋਹਣੀ ਗੱਡੀ ਹੈ ਤੇ ਇੰਨੇ ਰੁਪਈਆਂ ਦੇ ਵਿੱਚ ਮੈਨੂੰ ਲੱਗਦਾ ਵੀ ਇੰਨੀ ਸੋਹਣੀ ਗੱਡੀ ਕਿਤੋਂ ਨਹੀਂ ਮਿਲਣੀ ਜੀ ਤੁਹਾਨੂੰ। ਸੋ ਕਿਰਪਾ ਕਰਕੇ ਬੇਨਤੀ ਹੈ, ਜੇ ਤੁਸੀਂ ਗੱਡੀ ਖਰੀਦਣੀ ਹੈ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਗੱਡੀ ਖਰੀਦ ਸਕਦੇ ਹੋ। ਹਾਂਜੀ, ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।